ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ, ਸਟੇਜ ਆਰਟਿਸਟ ਹੈ ਨੇ, ਸਟੇਜ ਵਰਤਦੇ ਨੇ, ਹੋਰ ਕੋਈ ਕੰਮ ਨਹੀਂ। ਹੁਣ ਸੀਆਈਐਸਐਫ, ਚਲੋ ਮੈਂ ਇੱਕ ਕਰਦਾ, ਬਹੁਤ ਅੱਛਾ welcome step ਹੈ, ਮੁਬਾਰਕ ਦੇਣਾ। ਉਹ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ, ਸੁਣੋ। ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਆਈਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਜਾਏ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ ਸੀਆਈਐਸਐਫ ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ। ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ ਸੀਆਈਐਸਐਫ ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ ਸੀਆਈਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ।
ਮਤੇ ਨਾਲ ਸਹਿਮਤ ਹੋ?
ਹਾਂਜੀ।
ਮਤੇ ਨਾਲ ਸਹਿਮਤ ਹੋ?
ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਬਸ ਠੀਕ। ਠੀਕ।
ਅਨਫੋਰਚੂਨੇਟ ਹੈ ਸਾਰੇ ਪੰਜਾਬ
ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ ਭਾਵੇਂ ਲਹਿੰਗਾ, ਜਿੰਨਾ ਮਰਜ਼ੀ ਬੋਲੋ, ਦਿਓ ਜਵਾਬ ਪਲੀਜ਼।
ਬੜਾ ਅਨਫੋਰਚੂਨੇਟ ਗੱਲ ਹੈ, ਸਾਰੀ ਸਰਕਾਰ ਟੋਟਲ ਆਪਟਿਕਸ ਤੇ ਚੱਲਦੀ ਹੈ।
ਜੀ।
ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ, ਸਟੇਜ ਆਰਟਿਸਟ ਹੈ ਨੇ, ਸਟੇਜ ਵਰਤਦੇ ਨੇ, ਹੋਰ ਕੋਈ ਕੰਮ ਨਹੀਂ। ਹੁਣ ਸੀਆਈਐਸਐਫ, ਚਲੋ ਮੈਂ ਇੱਕ ਕਰਦਾ, ਬਹੁਤ ਅੱਛਾ welcome step ਹੈ, ਮੁਬਾਰਕ ਦੇਣਾ। ਉਹ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ, ਸੁਣੋ ਮੇਰੀ, ਸੁਣੋ ਮੇਰੀ ਇੱਕ ਸਪੀਕਰ ਸਾਹਿਬ, ਹੁਣ ਗੱਲ ਜਾਂ ਤਾਂ ਫਿਰ ਮੈਨੂੰ ਮੈਂ ਤੁਹਾਡੇ ਨਾਲ ਹੀ ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼, ਪਲੀਜ਼, ਪਲੀਜ਼। ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਆਈਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ ਸੀਆਈਐਸਐਫ ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ। ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ ਸੀਆਈਐਸਐਫ ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ।
ਉਹ ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਸਪੀਕਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਜਿਹਨੂੰ ਮਰਜ਼ੀ ਲਾਓ, ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ ਸੀਆਈਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲੈ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਥੇ ਵਿਡਰਾਅ ਕਰ।
ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।